ਤੀਸਰੀ ਕਲਾਸ 'ਚ ਪੜ੍ਹਨ ਵਾਲੀ ਨੌਂ ਸਾਲ ਦੀ ਬੱਚੀ ਨੇ ਸਿੱਧੀ ਪਾਸ ਕੀਤੀ ਦਸਵੀਂ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਤਾਂ ਹੋ ਗਏ ਹੋਵੋਗੇ, ਪਰ ਇਹ ਗੱਲ ਸੱਚ ਹੈ। ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ। ਬਠਿੰਡਾ ਦੀ ਨਾਇਰਾ ਕਥੂਰੀਆ ਨੇ ਇਤਿਹਾਸ ਰਚ ਦਿੱਤਾ ਹੈ। ਉਸਨੇ ਨੌਂ ਸਾਲ ਦੀ ਉਮਰ ਦੇ ਵਿੱਚ ਦਸਵੀਂ ਜਮਾਤ ਪਾਸ ਕਰ ਲਈ। ਨਾਇਰਾ ਨੇ ਕੈਂਬਰਿਜ ਬੋਰਡ ਅਧੀਨ ਆਪਣੀ ਦਸਵੀਂ ਜਮਾਤ ਦੀ ਪ੍ਰੀਖਿਆ ਦਿੱਤੀ ਤੇ ਉਸਨੇ ਤੀਜੀ ਜਮਾਤ ਤੋਂ ਬਾਅਦ ਦਸਵੀਂ ਜਮਾਤ ਦੇ ਵਿੱਚ ਦਾਖਲਾ ਲੈ ਕੇ ਇਹ ਸਫਲਤਾ ਹਾਸਲ ਕੀਤੀ ਹੈ। ਇਸ ਲਈ ਕੈਂਬਰਿਜ ਦੇ ਇੱਕ ਵਿਦੇਸ਼ੀ ਪੈਨਲ ਵੱਲੋਂ ਉਸ ਦਾ interview ਲਿਆ ਗਿਆ ਤੇ ਉਸ ਨੂੰ ਨੌਵੀਂ ਜਮਾਤ ਤੱਕ ਦੇ ਸਵਾਲ ਵੀ ਪੁੱਛੇ ਗਏ ਨੇ। ਇਸ interview ਨੂੰ ਪਾਸ ਕਰਨ ਤੋਂ ਬਾਅਦ ਹੀ ਉਸ ਨੂੰ ਦਸਵੀਂ ਜਮਾਤ ਦੇ ਵਿੱਚ ਦਾਖਲਾ ਮਿਲਿਆ। ਨਾਇਰਾ ਦੀ ਮਾਤਾ ਇੱਕ ਅਧਿਆਪਕਾ ਤੇ ਪਿਤਾ ਨਿੱਜੀ ਕੰਪਨੀ ਦੇ ਵਿੱਚ ਨੌਕਰੀ ਕਰਦਾ। ਆਓ ਜਾਣਦੇ ਹਾਂ ਸਭ ਤੋਂ ਪਹਿਲਾਂ ਇਸ ਬੱਚੀ ਦੀ ਜ਼ੁਬਾਨੀ ਕਿ ਆਖਰ ਉਸਨੇ ਕਿਵੇਂ ਦਸਵੀਂ ਦੀ ਕਲਾਸ ਇੰਨੀ ਛੋਟੀ ਉਮਰ ਦੇ ਵਿੱਚ ਪਾਸ ਕਰ ਲਈ।
मैंने टेंथ पास की है।
कहाँ से किया, कौन से बोर्ड से किया?
कैम्ब्रिज बोर्ड से की है एंड कोटा में की है ये पास, पर ये इंटरनेशनल बोर्ड है, ये यूके का है।
यूके का है। तो ये इसमें आपकी मदद किसने की है?
मेरे मम्मा ने।
मम्मा ने। किस तरह मदद की आपकी?
मेरे मम्मा ने मुझे सारा कुछ पढ़ाया, को चैनल्स ढूंढ के दिया यूट्यूब पे कि किस में पढ़ना है, कैसे पढ़ो, वे बनाया पढ़ने का। एंड मेरे पापा ने भी बहुत सपोर्ट किया, उन्होंने मेरे शेड्यूल बनाए कि आप इस टाइम ये करो, उस टाइम वो करो। एंड उधर भी बहुत हेल्प की, मुझे बुक्स ला के दी जिन जिनकी नीड्स थी।
हम्म। अच्छा बेटा, अ, जो आपने ये दसवीं पास की है, उम्र आपकी नौ साल है, और इससे पहले आप तीसरी क्लास के पास की सीधे दसवीं पेपर दिए हैं?
नहीं, मैंने सारी क्लासेस की है पर घर पर की है। उसके बाद मैंने सीधा नाइन्थ का पेपर दिया एंड मतलब पेपर से ही अलग अलग पैनल से interview दिए एंड उसके बाद मुझे टेंथ के लिए एलिजिबल किया गया तो मैंने टेंथ के पेपर दिए।
जी, अच्छा भी आपने तीसरी क्लास सेकंड क्लास पढ़ ली, उसके बाद आपको बोर्ड ने कहा भी आप दे- दसवीं के पेपर दे सकते हो, बाकी क्लासें आपने छोड़ दी, सीधे दसवीं के दे दिए।
नहीं, मैंने की है पर पेपर नहीं दिया उनके।
पेपर नहीं दिए। चलो आप कह सकते हैं कि सीधी दसवीं की है ना आपने, थर्ड के बाद ही दसवीं पास कर ली।
हम्म। हम्म।
अच्छा बेटा, उन बच्चों को क्या कहना चाहते हो जो बच्चे सोशल मीडिया का ज़्यादा यूज करते हैं?
उन बच्चों को यही कहूंगी कि आप सोशल मीडिया का यूज पढ़ाई में भी कर सकते हो, मतलब हर कितने अच्छे अच्छे टीचर्स के आपको लेक्चर्स मिलते हैं तो उनका यूज करो। एंड अगर आपको कुछ मतलब इंजॉयमेंट के लिए देखना है तो देखो, पर उसके अंदर भी थोड़ी स्टडी टाइप चीज होनी चाहिए। जैसे मैं तारक मेहता का उल्टा चश्मा देखती थी, उसके अंदर मतलब गुजरात के है एंड बहुत सारे टाइप के एक्टर्स हैं, तो उनसे भी मुझे कुछ ना कुछ सीखने को मिलता है।
और बड़े को क्या कहना चाहते हो?
मैं बड़े होके इंजीनियर बनना चाहती हूँ।
ਬੱਚੀ ਦੀ ਸਫਲਤਾ ਨੂੰ ਲੈ ਕੇ ਮਾਪਿਆਂ ਦੇ ਵਿੱਚ ਵੀ ਬੇਹੱਦ ਖੁਸ਼ੀ ਦਾ ਮਾਹੌਲ ਹੈ ਅਤੇ ਉਹਨਾਂ ਨੇ ਵੀ ਮੀਡੀਆ ਨਾਲ ਗੱਲਬਾਤ ਕੀਤੀ ਤੇ ਆਪਣੀ ਬੱਚੀ ਤੇ ਮਾਣ ਮਹਿਸੂਸ ਕੀਤਾ।
ਪਾਸ ਕੀਤੀ ਹੈ ਤੇ ਮੇਰਾ ਇਹੀ ਮੰਨਣਾ ਹੈ ਕਿ ਬੱਚਿਆਂ ਨੂੰ ਅਗਰ ਸੋਸ਼ਲ ਮੀਡੀਆ ਦਾ ਯੂਜ਼ ਕਰਵਾਉਣਾ ਵੀ ਹੈ ਤਾਂ ਉਹਨੂੰ ਪ੍ਰੋਪਰ ਇੱਕ ਸਿਸਟਮੈਟਿਕ ਵੇ ਨਾਲ ਕਰਵਾਉਣਾ ਚਾਹੀਦਾ। ਪੇਰੈਂਟਸ ਨੂੰ ਇਸ ਚੀਜ਼ 'ਤੇ ਕੋਂਸਨਟਰੇਟ ਕਰਨਾ ਚਾਹੀਦਾ। ਉਸ ਚੀਜ਼ ਦੀ ਇੱਕ ਫਿਕਸ ਟਾਈਮਿੰਗਸ ਹੋਣੀ ਚਾਹੀਦੀ ਹੈ। ਅਤੇ ਈਵਨ ਜਿਵੇਂ ਕਿ ਨਾਇਰਾ ਦਾ ਮੰਨਣਾ ਹੈ ਕਿ ਨੌਲੇਜ ਵਾਲੇ ਸੀਰੀਅਲਸ ਬਹੁਤ ਜ਼ਿਆਦਾ ਹੁੰਦੇ ਆ, ਆਪਾਂ ਉੱਥੋਂ ਵੀ ਬਹੁਤ ਨੌਲੇਜ ਗ੍ਰੈਸਪ ਕਰ ਸਕਦੇ ਹਾਂ, ਤਾਂ ਆਪਾਂ ਨੂੰ ਉੱਦਾਂ ਦੀਆਂ ਹੀ ਚੀਜ਼ਾਂ ਸੋਸ਼ਲ ਮੀਡੀਆ ਦੇ ਥਰੂ ਦੇਖਣੀਆਂ ਚਾਹੀਦੀਆਂ।
ਹੂੰ
ਅਤੇ ਨਾਇਰਾ ਨੇ ਜਿਵੇਂ ਬਹੁਤ ਜਲਦੀ ਦਸਵੀਂ ਕੀਤੀ ਹੈ, ਇਹਨੇ ਥਰਡ ਕਲਾਸ ਤੋਂ ਬਾਅਦ ਬਹੁਤ ਸਾਰੀਆਂ ਬੁੱਕਸ ਪੜ੍ਹੀਆਂ, specially N C R T ਦੀ ਬੁੱਕਸ ਪੜ੍ਹੀਆਂ ਅਤੇ ਟੀਚਰਸ ਦੀ ਗਾਈਡੈਂਸ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ ਹੂੰ
ਬਿਨਾਂ ਟੀਚਰਸ ਤੋਂ ਕੋਈ ਵੀ ਬੱਚਾ ਵਧੀਆ ਪਰਫੋਰਮ ਨਹੀਂ ਕਰ ਸਕਦਾ। ਟੀਚਰਸ ਦਾ ਫਰੈਂਡਲੀ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਵੀ ਟੀਚਰਸ ਬੱਚਿਆਂ ਨੂੰ ਅਗਰ ਜਿੰਨਾ ਪਿਆਰ ਨਾਲ ਰੱਖਣਗੇ, ਬੱਚਿਆਂ ਤੋਂ ਕੁਛ ਵੀ ਕਰਵਾ ਸਕਦੇ ਹੈਗੇ ਆ।
ਹੂੰ
ਠੀਕ ਹੈ। ਅਤੇ ਇਹਦੇ ਇਲਾਵਾ ਮੇਰਾ ਆਹੀ ਮੰਨਣਾ ਕਿ ਸਾਡੀ ਗੁੜੀਆ ਨੇ ਜਿਵੇਂ ਸਾਡਾ ਨਾਮ ਰੋਸ਼ਨ ਕੀਤਾ, ਸਾਰਿਆਂ ਦੇ ਬੱਚੇ ਆਪਦੇ ਪੇਰੈਂਟਸ ਦਾ ਨਾਮ ਰੋਸ਼ਨ ਕਰਨ।
ਹੂੰ ਮੈਡਮ, ਆਪਣਾ ਕਿਹੜਾ ਬੋਰਡ ਹੈ ਜੀ, ਕਿੱਥੋਂ ਕੀਤਾ ਇਹਨਾਂ ਨੇ?
ਇਹਨੇ ਇੰਟਰਨੈਸ਼ਨਲ ਬੋਰਡ ਤੋਂ ਕੀਤਾ ਹੈ, ਯੂ ਕੇ ਦਾ ਬੋਰਡ ਹੈ, I G C S E board ਤੋਂ ਕੀਤੀ ਹੈ ਅਤੇ ਇਹਨੂੰ ਆਈਲੈਟਸ ਦਾ ਸਰਟੀਫਿਕੇਟ ਵੀ ਇਸ਼ੂ ਹੋਇਆ।
ਹੂੰ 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 ਇਹ ਫਿਰ ਮੈਂ ਪੰਜਾਬ ਦੀ ਪਹਿਲੀ ਲੜਕੀ ਹੋ ਗਈ ਨਾ ਇਹਨੇ ਕਿ ਕਿਤੇ।
ਹਾਂ, ਇਹ ਪੰਜਾਬ ਦੀ ਪਹਿਲੀ ਹੈ ਅੰਡਰ ਏਜ ਟੈਂਥ ਕਰਨ ਵਾਲੀ ਅਤੇ I think so ਕਿ ਇੰਡੀਆ ਦੀ ਇਹ ਸੈਕਿੰਡ ਯੰਗੈਸਟ ਗਰਲ ਹੈ ਜਿਹਨੇ ਦਸਵੀਂ ਪਾਸ ਕੀਤੀ ਹੈ।
ਖੈਰ, ਜਿਸ ਦੇ ਵਿੱਚ ਕੁਝ ਕਰਨ ਦਾ ਜਜ਼ਬਾ ਹੋਵੇ ਤਾਂ ਉਸ ਦੇ ਸਾਹਮਣੇ ਵੱਡੀਆਂ ਵੱਡੀਆਂ ਚਟਾਨਾਂ ਵੀ ਆ ਜਾਣ ਤਾਂ ਵੀ ਉਸ ਦਾ ਰਸਤਾ ਨਹੀਂ ਰੋਕ ਸਕਦੀਆਂ, ਜਿਸ ਨੇ ਕੁਝ ਕਰਨ ਦੀ ਠਾਣ ਲਈ ਹੋਵੇ। ਤਾਂ ਇਸ ਨਾਇਰਾ ਨੇ ਵੀ ਸੋਚਿਆ ਕਿ ਉਹ ਦਸਵੀਂ ਕਲਾਸ ਪਾਸ ਕਰੇਗੀ, ਜਿਸ ਦੇ ਚੱਲਦੇ ਉਸਨੇ ਸਖਤ ਮਿਹਨਤ ਕੀਤੀ ਤੇ ਸਫਲਤਾ ਹਾਸਲ ਕੀਤੀ ਹੈ। ਤੇ ਇਹ ਉਹਨਾਂ ਲੋਕਾਂ ਲਈ ਮਿਸਾਲ ਹੈ ਜਿਹੜੇ ਕਿ ਥੋੜ੍ਹੀ ਜਿਹੀ ਹਾਰ ਤੋਂ ਬਾਅਦ ਢਹਿ ਢੇਰੀ ਹੋ ਕੇ ਬਹਿ ਜਾਂਦੇ ਨੇ। ਤਾਂ ਇਸ ਬੱਚੀ ਤੋਂ ਸਿੱਖਿਆ ਲਿਓ ਕਿ ਉਸਨੇ ਛੋਟੀ ਉਮਰ ਦੇ ਵਿੱਚ ਜਦੋਂ ਕੁਝ ਵੱਡਾ ਕਰਨ ਦੀ ਠਾਣ ਹੀ ਲਈ ਤਾਂ ਉਸਨੇ ਕਰ ਦਿਖਾਇਆ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।